ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our new vlog. Hope so ਸਾਰੇ ਜਾਣੇ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ ਗਾਇਸ, ਤੇ ਅੱਜ ਆਪਾਂ ਕਰ ਰਹੀਆਂ ਨੇ ਨਵੀਂ ਦੁਕਾਨ ਤੇ ਸਫਾਈਆਂ, ਠੀਕ ਆ? ਤੇ ਕੰਮ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਅੱਖਰ ਵੀ ਅੱਜ ਲੱਗ ਜਾਣਗੇ, ਤੁਹਾਨੂੰ ਅੱਜ ਦਿਖਾਉਣੀ ਆ ਮੈਂ ਜਾ ਕੇ। ਤੇ ਬਸ ਆਪਾਂ ਪਹਿਲਾਂ ਹੁਣ ਰੈਡੀ ਹੋ ਜਾਈਏ, ਠੀਕ ਆ? ਸਕਿਨ ਕੇਅਰ ਚੱਲ ਰਹੀ ਹੈ, ਮੈਂ ਸਕਿਨ ਕੇਅਰ ਕਰ ਰਹੀ ਹਾਂ ਆਪਦਾ, ਠੀਕ ਹੈ? ਫਾਰਮ ਸਟੇ ਦਾ ਪਹਿਲਾਂ ਮੈਂ ਟੋਨਰ ਅਪਲਾਈ ਕੀਤਾ, then ਉਸ ਤੋਂ ਬਾਅਦ ਮੈਂ ਕੀਤਾ ਸੀਰਮ ਅਪਲਾਈ, ਤਾਂ ਹੁਣ ਮੈਂ ਮੋਇਸਚਰਾਈਜ਼ਰ ਅਪਲਾਈ ਕਰੂੰਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਨੀਚੇ ਜਾ ਕੇ ਦੇਖਦੇ ਹਾਂ ਵੀ ਮੰਮੀ ਵਰਗੇ ਕੀ ਕਰਦੇ ਆ, ਕਿਉਂਕਿ ਜੇ ਅੱਜ ਸਾਰੀਆਂ ਸਫਾਈਆਂ ਕੰਪਲੀਟ ਹੋ ਗਈਆਂ, ਸਾਰਾ ਕੰਮ ਕੰਪਲੀਟ ਹੋ ਗਿਆ, ਤਾਂ ਗਾਇਜ਼ ਆਪਾਂ ਕੱਲ ਨੂੰ, ਮਤਲਬ ਫਰਾਈਡੇ ਨੂੰ, ਠੀਕ ਆ, ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਦੇਣਾ, ਸਾਰੀ ਸੀਮੀਆ ਫੈਮਿਲੀ ਦੇ ਇਕੱਠੇ ਹੋਵਾਂਗੇ, ਠੀਕ ਆ? ਤਾਂ ਜੁੜੇ ਰਹੋ ਮੇਰੇ ਬਲੌਗ ਦੇ ਨਾਲ। ਪਾਪਾ, ਪਾਪਾ ਆ ਜਾਓ। ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਆਪਣੀ ਨਵੀਂ ਦੁਕਾਨ ਤੇ। ਅੱਜ ਆਪਾਂ ਕਰਾਂਗੇ ਉੱਥੇ ਸਫਾਈਆਂ।
ਪਹਿਲਾਂ ਤਾਂ ਇਹ ਕੰਮ ਕਰਾਉਣੇ, ਫਿਰ ਤੈਨੂੰ ਫੋਨ ਕਰੂੰਗਾ ਜਦੋਂ ਸਫਾਈਆਂ ਕਰਨੀਆਂ ਹੋਈਆਂ।
ਮੈਂ ਊਂ ਵੀ ਆ ਜਾਊਂਗਾ, ਕੰਮ ਕੁੰਮ ਆਪਦੀ ਵੀਡੀਓਜ਼ ਬਣਾਉਂਗਾ ਆ ਕੇ, ਜਿੰਨਾ ਕੁ ਹੋਇਆ ਸ਼ੀਸ਼ੇ ਵਗੈਰਾ ਜੋ ਵੀ ਚੀਜ਼ ਹੋਈ ਸਾਰਾ ਉਹ ਦੇਖੂੰ ਆ ਕੇ।
ਓਕੇ।
ਅੱਜ ਮੈਂ ਆਪਣੀ ਨਵੀਂ ਦੁਕਾਨ ਤੇ ਹੀ ਆਉਣਾ।
ਦੁੱਧ ਦੇਖੀ ਮਾੜਾ ਮਾੜਾ।
ਠੀਕ ਹੈ ਜੀ।
ਫੋਨ ਨਹੀਂ ਚੱਕਿਆ ਯਾਰ।
ਕਰ ਲੋ, ਕਰ ਲੋ ਫੋਨ ਜਿਹਨੂੰ ਕਰਨਾ। ਲਓ ਬਈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਪਹੁੰਚ ਗਏ ਆਪਾਂ ਬੁਟੀਕ ਤੇ, ਟੇਕੀਏ ਮੱਥਾ, ਚੱਲੀਏ। ਲਓ ਬਈ, ਆਪਾਂ ਪਹੁੰਚ ਗਏ ਆਪਣੀ ਮਾਰਕੀਟ ਦੇ ਵਿੱਚ, ਆਪਣੀ ਸ਼ਾਪ ਤੇ। ਸਤਿ ਸ਼੍ਰੀ ਅਕਾਲ ਵੀਰੇ। ਉਹ ਗ੍ਰੇ ਕਲਰ ਦੀ ਕੱਲ ਸੋਚੀ ਸੀ, ਹਨਾ? ਸਤਿ ਸ਼੍ਰੀ ਅਕਾਲ ਵੀਰੇ। ਇਹ ਲਾਈਟ, ਇਹ ਉਹ ਕੁਰਸੀਆਂ ਨੇ ਜਿਹੜੀਆਂ ਡਿਸਕਾਊਂਟ ਤੇ ਦਿੱਤੀਆਂ ਜਾਂਦੀਆਂ ਨੇ ਪਿੰਡਾਂ 'ਚ। ਨਹੀਂ, ਇਹ ਉਹ ਕੁਰਸੀ, ਇਹ ਤਾਂ ਮੇਰੇ ਭਾਰ ਨਾਲ ਟੁੱਟ ਗਈ ਸੀ। ਇਹ ਉਹ ਕੁਰਸੀਆਂ ਨੇ ਜਿਹੜੀਆਂ ਪਿੰਡਾਂ 'ਚ ਡਿਸਕਾਊਂਟ ਤੇ ਦਿੱਤੀਆਂ ਜਾਂਦੀਆਂ ਨੇ, 1000 'ਚ ਚਾਰ। ਇਹ ਉਹ ਕਹਿੰਦੇ ਹੁੰਦੇ ਆ ਕਿ 250 ਦੀ ਇੱਕ ਕੁਰਸੀ ਆ, ਮੇਰੀ ਮੰਮੀ ਕਹਿੰਦੀ ਨੇ ਵੀ ਲੈ ਲਓ। ਫਿਰ ਮੈਂ ਮੰਮੀ ਨੂੰ ਇੱਕ ਦਿਨ ਕਿਹਾ ਸੀ, ਜਦੋਂ ਚਾਰੇ ਟੁੱਟ ਗਈਆਂ ਗੇਜੀ ਵੀਰੇ, ਚਾਰੇ ਦੀਆਂ ਚਾਰੇ। ਕੱਲ ਤੇ ਲਾਈਟਾਂ ਵਗੈਰਾ ਨਹੀਂ ਸੀ ਲੱਗੀਆਂ, ਅੱਜ ਇਹਦੀ ਲਾਈਟਾਂ ਵੀ ਲੱਗ ਗਈਆਂ ਤੇ ਅਸੀਂ ਆ ਵੀ ਲਗਵਾ ਰਹੇ ਹਾਂ ਗ੍ਰੇ ਕਲਰ ਦੀ, ਕਿਉਂਕਿ ਸਾਡਾ ਫਰੰਟ ਤੇ ਨਾ ਕਲਰ ਗ੍ਰੇ ਹੈਗਾ ਤੇ ਉਹਦੇ ਕਰਕੇ ਫਿਰ ਆਹ ਵਾਈਟ ਵਾਈਟ ਮੈਨੂੰ ਐਂ ਲੱਗਦਾ ਸੀ ਵੀ ਆਹ ਵਾਈਟ ਨਾਲੋਂ ਵੀ ਆਪਾਂ ਇਹ ਤੇ ਆਹ ਗ੍ਰੇ ਕਰਵਾ ਦਈਏ ਤਾਂ ਜ਼ਿਆਦਾ ਅੱਛਾ ਲੱਗੂਗਾ। ਸੋ ਤਾਂ ਕਰਕੇ ਇੱਥੇ ਆਪਾਂ ਆਹ ਕਲਰ ਜਿਹੜਾ ਹੈਗਾ ਗਾ ਉਹ ਗ੍ਰੇ ਕਰਵਾ ਰਹੇ ਹਾਂ ਵਾਈਟ ਛੱਡ ਕੇ। ਠੀਕ ਹੈ। ਹੈ ਵੀਰੇ, ਕੱਲ ਅਸੀਂ ਪੂਰਾ ਉਹ ਕੀਤਾ ਵੀ ਤੁਸੀਂ ਆਹ ਕਿਉਂ ਨਹੀਂ ਲਾ ਕੇ ਗਏ?
ਹੈ ਜੀ।
ਅਸੀਂ ਪੂਰੀਆਂ ਗਾਲਾਂ ਦਿੱਤੀਆਂ ਤੁਹਾਨੂੰ ਵੀ ਤੁਸੀਂ ਆਹ ਕਿਉਂ ਨਹੀਂ ਲਾ ਕੇ ਗਏ? ਵੀਰਾ ਆਪਣੇ ਵਰਗਾ ਹੀ ਹੈ ਨਾ, ਵੀਰੇ ਨੂੰ ਫਰਕ ਹੀ ਨਹੀਂ ਪੈਂਦਾ। ਠੀਕ ਹੈ। ਲਓ ਬਈ ਗਾਇਸ, ਹੁਣ ਕੈਮਰੇ ਵਾਲਾ ਕੰਮ ਵੀ ਆਪਣਾ ਡਨ ਹੋਣ ਲੱਗਿਆ ਗਾ।
ਜਿਹੜਾ ਰੁਕਿਆ। ਹਾਂਜੀ ਗਾਇਜ਼, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸੀਬੀਐਨ ਸ਼ੇਠੀ ਸ਼ੂਜ਼ ਦੇ, ਠੀਕ ਆ, ਮਾਲਕਾਂ ਨਾਲ। ਹਾਂਜੀ, ਕੀ ਲੱਗਦਾ ਜੀ ਤੁਹਾਨੂੰ ਮਾਲਕੋ ਵੀ ਤੁਸੀਂ ਕਿੱਥੇ ਤੱਕ ਓਪਨਿੰਗ ਕਰ ਦੋਗੇ? ਰਿਸਪੈਕਟ ਕਰੀਦੀ ਹੁੰਦੀ ਹੈ, ਤੁਹਾਡੇ ਤੋਂ ਕੋਈ ਕੁਝ ਪੁੱਛ ਰਿਹਾ। ਕਦੋਂ ਤੱਕ ਓਪਨਿੰਗ ਕਰ ਦੋਗੇ? ਸੁਣ ਰਹੀ ਹੈ ਮੈਨੂੰ, ਦੱਸੋ।
5-6 ਦਿਨਾਂ ਤੱਕ।
ਮਤਲਬ ਤੁਸੀਂ 5-6 ਦਿਨਾਂ ਤੱਕ ਵੀ ਹਜੇ ਓਪਨਿੰਗ ਨਹੀਂ ਕਰਨੀ। ਅਸੀਂ ਸਾਰੇ ਕੈਮਰੇ ਦੀ ਨਿਗਰਾਨੀ ਨੀਚੇ ਹਾਂ।
ਮਨਪ੍ਰੀਤ ਨੇ ਸਾਰਾ ਸਾਫ਼ ਕਰਤਾ, ਰੰਗ ਰੁੰਗ ਲਾਤਾ, ਹੈਨਾ?
ਬਈ ਮੈਂ ਕਿਹਾ ਪਾਠ ਕਰਾਂ, ਤੀਜਾ ਹਿੱਸਾ ਯੋਗਦਾਨ ਦੇਣਾ ਚਾਹੀਦਾ।
ਹਾਂ।
ਇੰਨੇ ਦਿਨਾਂ ਦੇ ਇਹ ਦੋਨੇ ਇਕੱਠੇ ਫਿਰਦੇ ਸੀ ਇਕੱਲੇ ਵਿਚਾਰੇ। ਫਿਰ ਅੱਜ ਇਹ ਤਾਂ ਕਰ ਸਕਦੀ ਸੀ, ਨੀਚੇ ਮਿਸਤਰੀ ਨੇ, ਉੱਪਰ ਮੈਂ ਕਿਹਾ ਚੱਲ ਇਹ ਤਾਂ ਆਪਣਾ ਨਿਬੜੇ, ਬਾਕੀ ਦਿਹਾੜੀ ਬਈ ਪੂਰੀ ਲੈ ਕੇ ਜਾਊ।
ਹਾਂ, ਦਿਹਾੜੀ ਤੈਨੂੰ ਪੂਰੀ ਦੇਊਂਗਾ, ਕੋਈ ਚੱਕਰ ਹੀ ਨਹੀਂ।
ਹਾਂ, ਦਿਹਾੜੀ ਮੈਨੂੰ ਪੂਰੀ, ਠੀਕ ਹੈ। ਇਹ ਨਾ ਹੋਵੇ ਦਿਹਾੜੀ ਨਾ ਦੋ ਮੈਨੂੰ।
ਉਹ ਮੈਂ ਤੈਨੂੰ ਭਜਾਉਂਦੇ ਬੜੀ ਗੱਲ ਪਿੱਛੇ ਆ, ਤਾਰ ਪਿੱਛੇ।
LED ਲੱਗ ਗਈ ਬਾਈ ਸਾਡੀ, ਕੈਮਰੇ ਵੀ ਲੱਗ ਗਏ ਆ। ਉਧਰ ਜਿਹੜੀ ਅਸੀਂ ਚੀਜ਼ ਲਗਾ ਰਹੇ ਸੀ ਉਹ ਵੀ ਲੱਗ ਗਈ ਆ। ਸਪੀਕਰ ਵੀ ਆ ਗਏ ਸਾਡੇ। ਲੋ ਵੀ ਅੱਜ ਜਿਹੜਾ ਹੈਗਾ ਆਪਣਾ ਕੰਪਲੀਟ, ਜਿੰਨਾ ਵੀ ਕੰਮ ਆਪਣਾ ਕੰਪਲੀਟ ਹੋਇਆ, ਠੀਕ ਆ, ਆਪਾਂ ਕੈਮਰੇ ਲਗਾ ਲਿਆ, ਬਾਹਰ ਵੀ ਆਪਾਂ ਕੈਮਰਾ ਲਗਾ ਲਿਆ ਬਈ, ਆਪਾਂ LED ਵੀ ਲਗਾ ਲਈ ਤੇ ਆਪਣੇ ਵਾਈਫਾਈ ਵੀ ਲੱਗ ਗਿਆ, ਪੱਖੇ ਲੱਗ ਗਏ, ਸਪੀਕਰ ਆਪਾਂ ਲਿਆਂਦਾ, ਸਪੀਕਰ ਲੱਗਿਆ ਪਿਆ, ਠੀਕ ਹੈ। ਤੇ ਰਿੱਕੀ ਹਜੇ ਸਟ੍ਰੈਸ 'ਚ ਆ, ਟੈਨਸ਼ਨ 'ਚ ਆ, ਜਿੰਨਾ ਟਾਈਮ ਕੰਮ ਕੰਪਲੀਟ ਨਹੀਂ ਹੁੰਦਾ। ਤੇ ਇਧਰ ਆਹ ਲਾਈਟਾਂ ਕੱਲ ਸਹੀ ਕਰਾਉਣ ਵਾਲੀਆਂ ਸੀ, ਇਹ ਵੀ ਕਰਵਾਤੀਆਂ। ਇਹਦੇ ਉੱਪਰ ਗ੍ਰੇ ਉਹ ਕਰਨਾ ਸੀ, ਇਹ ਵੀ ਕਰਤਾ। ਆਲਮੋਸਟ ਸਾਡਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਸਾਡੇ ਅੱਖਰ ਰਹਿ ਗਏ ਸੀ, ਕਿਉਂਕਿ ਅਸੀਂ ਨਾ ਬੋਰਡ ਤੇ ਜਿਹੜਾ ਆਪਾਂ ਬਾਹਰ ਬੋਰਡ ਬਣਾਇਆ ਹੋਇਆ ਉਹ ਤੇ ਅੱਖਰ ਲਾਉਣ ਵਾਲੇ ਰਹਿ ਗਏ ਸੀਗੇ। ਮੈਂ ਤੁਹਾਨੂੰ ਦਿਖਾਉਣੀ ਆ, ਆਹ ਵਾਲਾ, ਇਹ ਤੇ ਅੱਖਰ ਲਾਉਣੇ ਆ ਆਪਾਂ, ਤੇ ਉਹ ਵੀ ਆਪਣੇ ਕੋਲ ਬਣ ਕੇ ਆ ਗਿਆ, ਤਿਆਰ ਹੋ ਕੇ ਆ ਗਿਆ। ਮੈਂ ਤੁਹਾਨੂੰ ਦਿਖਾਉਣੀ ਆ, ਆਹ ਦੇਖੋ, ਠੀਕ ਹੈ। ਆਪਾਂ ਯੈਲੋ ਕਲਰ ਦੇ ਲੱਗਣਗੇ, ਹਜੇ ਖੁੱਲਣਗੇ ਕੇਰਾਂ, ਬਸ ਇਦਾਂ ਮੈਂ ਤੁਹਾਨੂੰ ਦਿਖਾ ਸਕਦੀ ਆ ਇੰਨਾ, ਠੀਕ ਹੈ। ਆਹ ਵਾਲੇ ਨੇ ਤੇ ਇਹ ਲੱਗਣਗੇ, ਕਲਰ ਯੈਲੋ ਕਲਰ ਦਾ ਇਹ ਤੇ ਰੰਗ ਆ ਜਿਹੜਾ ਉਹ ਲੱਗੂਗਾ। ਸਾਰਾ ਬਣ ਕੇ ਆ ਗਿਆ ਸੀਬੀਐਨ ਸ਼ੇਠੀ ਸ਼ੂ ਵਾਲਾ। ਬਸ ਸ਼ਾਇਦ ਅੱਜ ਆਪਾਂ ਇਹ ਕੰਪਲੀਟ ਕਰ ਦਾਂਗੇ। ਤੁਸੀਂ ਮੇਰੇ ਬਲੌਗ ਨਾਲ ਜੁੜੇ ਰਹੋ ਸਾਰੀ ਡਿਟੇਲ ਦੇ ਲਈ, ਤੇ ਜਿਨ੍ਹਾਂ ਨੇ ਵੀ ਸ਼ੂ ਲੈਣੇ ਹੋਏ ਬਸ ਇੱਕ ਅੱਧੇ ਦਿਨ ਤੱਕ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਨੰਬਰ ਵੀ ਲੈ ਲਿਆ, ਜਲਦੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਅਸੀਂ ਨੰਬਰ ਵੀ, ਠੀਕ ਹੈ ਗਾਇਸ। ਲੋ ਵੀ ਆਪਾਂ ਉੱਪਰਲੇ ਪੋਰਸ਼ਨ ਤੇ ਸਫਾਈ ਕਰਕੇ ਆਪਾਂ ਬੈਠ ਗਏ ਘਾਹ ਤੇ, ਮੌਜ ਨਾਲ ਬੈਠੇ ਹਾਂ, ਠੀਕ ਆ। ਉਧਰ ਰਿੱਕੀ ਵਰਗੇ ਕਰਵਾ ਰਹੇ ਨੇ ਅੰਦਰ ਕੰਮ, ਅੱਖਰ ਲਾਉਣ ਵਾਲੇ ਵੀਰੇ ਵੀ ਆ ਗਏ ਤੇ ਅੱਖਰ ਲਾਉਣੇ ਆ ਹੁਣ ਆਪਾਂ। ਅੱਜ ਸਾਰਾ ਅਸੀਂ ਕੰਮ ਕੰਪਲੀਟ ਕਰਕੇ ਜਾਣਾ। ਤੇ ਗਾਇਸ ਤੁਹਾਨੂੰ ਮੈਂ ਖੁਸ਼ੀ ਦੀ ਗੱਲ ਦੱਸਦਾ, ਕੱਲ ਨੂੰ ਆਪਾਂ ਪਾਠ ਕਰਵਾ ਰਹੇ ਹਾਂ, ਠੀਕ ਹੈ। ਆਪਣੀ ਆਹ ਵਾਲੀ ਸ਼ਾਪ ਤੇ ਕੱਲ ਨੂੰ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਰਹੇ ਹਾਂ ਤੇ ਕੱਲ ਨੂੰ ਸਾਰੀ ਸੀਬੀਆ ਫੈਮਿਲੀ ਹੋਵਾਂਗੇ ਇਕੱਠੀ, ਠੀਕ ਹੈ।
ਤੇ ਹੁਣ ਉਧਰ ਆਪਣੀ LED ਚੱਲੀ ਜਾਂਦੀ ਹੈ, LED ਦਾ ਕੰਮ ਹੋਈ ਜਾਂਦਾ। ਇਹ ਤੇ ਬਣਨ ਤੇ ਕਿੰਨਾ ਟਾਈਮ ਲੱਗਿਆ, ਅੱਖਰ ਬਣਨ ਤੇ?
ਇਹ ਤੋਂ ਅੱਧੇ ਘੰਟੇ ਬਣ ਜਾਂਦੇ ਨੇ।
ਮਤਲਬ ਇਹ ਤਾਂ ਜੇ ਬੰਦਾ ਇੱਕ ਦਿਨ ਚ ਆਰਡਰ ਦਿੰਦਾ, ਉਦੋਂ ਹੀ ਕੰਪਲੀਟ ਹੋ ਜਾਂਦਾ?
ਹਾਂ, ਹੋ ਜਾਂਦਾ, ਪਰ ਮੂਹਰੇ ਕੰਮ ਬਾਹਲੇ ਹੋ ਜਾਂਦੇ ਨੇ।
ਪਰ ਅਪਾਇੰਟਮੈਂਟ ਤਾਂ ਬੁੱਕ ਕਰਵਾਉਣੀ ਪੈਂਦੀ ਹੋਣੀ ਆ।
ਪਹਿਲਾਂ ਬਾਹਲੇ ਹੁੰਦੇ ਆ ਕੰਮ ਕੁੰਮ, ਉਹਨਾਂ ਕਰਕੇ ਲੇਟ ਹੋ ਜਾਣਾ, ਨਹੀਂ ਤਾਂ ਇੱਕ ਦਿਨ 'ਚ ਹੋ ਜਾਣਾ।
ਠੀਕ ਹੈ। ਲਓ ਬਈ ਗਾਇਸ, ਕੰਮ ਹੋਣ ਲੱਗ ਗਿਆ ਸਾਡਾ। ਸਾਡੀ ਅੱਧੀ ਤੋਂ ਮਤਲਬ 70% ਸਟ੍ਰੈਸ ਆ ਜਿਹੜੀ ਘਟ ਗਈ, ਕਿਉਂਕਿ ਕੰਮ ਸਾਡਾ ਕਾਫੀ ਨਿਬੜ ਚੁੱਕਿਆ ਹੈਗਾ। ਤੇ ਅੱਜ ਸਾਡੇ ਬੋਰਡ ਲੱਗਣਾਗਾ, ਆਹ ਪਏ ਨੇ ਅੱਖਰ, ਠੀਕ ਹੈ। ਤੇ ਅੱਜ ਹਣੀ ਸੇਠੀ ਵੀਰ ਨੂੰ ਮੈਂ ਅੱਜ ਬਣਾ ਕੇ ਭੇਜਣੀ ਆ ਵੀਡੀਓ ਵੀ ਵੀਰੇ ਬੋਰਡ ਲਵਾ ਤਾ। ਵੀਰੇ ਨੇ ਪਤਾ ਕੀ ਕਹਿਣਾ, ਦੱਸ ਭੈਣੇ ਅੱਜ ਤੂੰ ਬੈਠੀ ਸੀ ਨਾ ਉੱਤੇ, ਵਾਰੀ ਵਾਰੀ ਜਿਹੜੀਆਂ ਸਟੋਰੀਆਂ ਪਾਈਆਂ ਨੇ, ਤੂੰ ਲਵਾ ਤਾ ਹੋਣਾ ਬੋਰਡ। ਬਸ ਆਪਣੇ ਅੱਜ ਆਹ ਬੋਰਡ ਲਵਾ ਦਈਏ ਹੁਣ। ਜਗਨ ਵਾਲਾ ਲਵਾਇਆ ਗਾਇਸ ਅਸੀਂ ਲਾਈਟਾਂ ਵਾਲਾ। ਸ਼ੂ ਵੀ ਫਿਰ ਜਵਾਕਾਂ ਦੇ ਅਸੀਂ ਲਾਈਟਾਂ ਵਾਲੇ ਰੱਖਾਂਗੇ। ਹਾਂ, ਕੈਮਰੇ ਹੋ ਗਏ ਚਾਲੂ, ਕੈਮਰੇ ਵੀ ਚੱਲ ਪਏ ਆਪਣੇ। Sibia Couple Sethi ਦੇ ਵਿੱਚ ਉਹ ਐਚ ਰਹਿ ਗਈ ਇਕੱਲੀ, ਹੁਣ ਉਹ ਲਾਵਾਂਗੇ ਬਾਅਦ ਚ। ਬਾਕੀ ਜਦੋਂ ਕੰਪਲੀਟ ਹੋ ਗਿਆ ਫਿਰ ਦਿਖਾਉਣੀ ਆ ਤੁਹਾਨੂੰ। ਰੰਗ ਵਾਲੇ ਵੀਰੇ ਵੀ ਆ ਗਏ, ਉਹ ਅੰਦਰ ਕਰੀ ਜਾਂਦੇ ਆ ਕੰਮ ਸਾਰਾ। ਹਾਂਜੀ ਗਾਇਸ, ਤੇ ਆਪਣਾ ਬੋਰਡ ਲੱਗੀ ਜਾਂਦਾ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਕੰਮ ਕਾਫੀ ਸਾਰਾ ਕੰਪਲੀਟ ਹੋ ਗਿਆ ਤੇ ਰਿੱਕੀ ਵਰਗੇ ਗਏ ਆ ਗੁਰਦੁਆਰਾ ਸਾਹਿਬ ਬਾਬਾ ਜੀ ਨਾਲ ਗੱਲ ਕਰਨ। ਕੱਲ ਨੂੰ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਦੇਣਾਗਾ ਸਵੇਰੇ, ਤੇ ਕਿਉਂਕਿ ਟਾਈਮ ਬਹੁਤ ਘੱਟ ਆ ਆਪਣੇ ਕੋਲ। ਤੇ ਉਹ ਗਏ ਹੋਏ ਆ ਗੱਦੇ ਵਗੈਰਾ ਲੈਣ ਤੇ ਨਾਲੇ ਚਾਦਰਾਂ ਤੇ ਨਾਲੇ ਬਾਬਾ ਜੀ ਨਾਲ ਗੱਲਬਾਤ ਕਰਨ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਕੀ ਕੁਛ ਆ, ਠੀਕ ਹੈ। ਤੇ ਜੁਝਾਰ ਆਪਣਾ ਦੁਕਾਨ ਤੇ ਸੀਗਾ, ਜੁਝਾਰ ਨੂੰ ਲੈ ਕੇ ਆ ਰਹੇ ਆ ਜੰਤ ਵਰਗੇ। ਜੰਤ ਵਰਗੇ ਵੀ ਅੱਜ ਇੱਥੇ ਸੀਗੀਆਂ, ਕਿਉਂਕਿ ਕੰਮ ਕਾਫੀ ਜ਼ਿਆਦਾ ਸੀਗਾ ਆਪਣਾ ਕੰਪਲੀਟ ਕਰਨ ਵਾਲਾ। ਤੇ ਬਸ ਬੋਰਡ ਆਪਣਾ ਲੱਗਣ ਵਾਲਾ, ਫਿਰ ਮੈਂ ਦਿਖਾਉਣੀ ਆ ਤੁਹਾਨੂੰ। ਤੇ ਫਿਰ ਆਪਾਂ ਕਰਾਂਗੇ ਸਫਾਈ। ਸਫਾਈ ਕਰਨ ਤੋਂ ਬਾਅਦ ਚਾਨਣੀ ਲਗਾ ਕੇ ਫਿਰ ਉਸ ਤੋਂ ਬਾਅਦ ਹੀ ਆਪਾਂ ਘਰੇ ਜਾਵਾਂਗੇ। ਦੇਖਦੇ ਹਾਂ, ਬਸ ਕੰਮ ਫਿਨਿਸ਼ ਹੋਣ ਦੇ ਵਿੱਚ ਥੋੜਾ ਹੀ ਸਮਾਂ ਗਾ, ਫਿਰ ਆਪਾਂ ਕਰਦੇ ਹਾਂ ਸਾਰਾ, ਦੇਖਦੇ ਹਾਂ।
ਆ ਦੇਖ, ਪਾਠ ਵਾਲਾ ਸਮਾਨ ਆ ਗਿਆ ਸਾਰਾ। ਉਹ ਚਾਚੂ ਸਮਾਨ ਲੈ ਕੇ ਆਏ, ਕਿੰਨਾ ਸਮਾਨ ਲੈ ਕੇ ਆਇਆ ਹਨਾ। ਗਦੈਲੇ ਆ ਗਏ ਆ ਦੇਖ ਸਾਰਾ ਹਨਾ, ਕਿੰਨਾ ਸਮਾਨ ਆ ਗਿਆ। ਇੱਧਰ ਦੇਖੀ ਆਪਣਾ ਬੋਰਡ ਲੱਗੀ ਜਾਂਦਾ, ਉਹ ਦੇਖ ਸ਼ੂ ਲੱਗ ਗਏ ਆਪਣੇ। ਕਿਉਂ ਗੱਦੀ ਧਰੇ ਜਾਣਗੇ ਰਿੱਕੀ? ਕੱਲੇ ਗੱਦੀ ਆ ਜਾਣਗੇ, ਉਹ ਇੱਥੋਂ ਕਿਹੜਾ ਖਰਾਬ ਆ ਕੁਛ?
ਉਧਰਲੇ ਪਾਸੇ ਲਿਬੜਿਆ ਹੋਇਆ ਫਰਸ਼ ਉਹਨਾਂ ਦਾ, ਗੱਦੇ ਵੀ ਲਿਬੜਦੇ ਨੇ।
ਉੱਥੇ ਕੀ ਕਰਨਾ ਆਪਾਂ? ਇੱਕ ਗੱਦਾ ਧਰ ਕੇ ਸਾਰੇ ਧਰ ਲਓ। ਹਾਂ, ਐ ਕਰ ਲਓ। ਤੇ ਧਰਤੇ ਹੋਏ ਇੱਥੇ ਪਾਪਾ, ਉਹ ਪਾਪਾ ਹੋਰ ਗੱਦੇ ਲੈਣ ਗਏ ਆ। ਲਓ ਬਈ ਗਾਈਜ਼, ਆਪਾਂ ਪਹੁੰਚ ਗਏ ਸੀ ਘਰੇ। ਘਰੇ ਲੈਣ ਆਏ ਸੀ ਆਪਾਂ ਰੋਟੀ। ਰੋਟੀ ਆਪਾਂ ਬਣਾ ਲਈ ਆ। ਕਿੱਥੇ ਬੈਗ ਲੱਭਿਆ?
ਨਾ, ਉਹ ਬੈਗ ਨਹੀਂ। ਉਹ ਫਿਰ ਮੈਂ ਲੈ ਕੇ ਨਹੀਂ ਕੌਲੀਆਂ ਵਾਲੀ ਲੈ, ਕਹਿੰਦਾ ਉੱਥੇ ਹੀ ਖਾ ਲਾਂਗੇ।
ਠੀਕ ਹੈ, ਹਾਂ, ਇੱਕ ਥਾਲ ਦੇਖ ਲਓ। ਹਾਂਜੀ ਡੈਡੀ, ਦੇਖਿਓ, ਮੈਂ ਪੇਟੀ 'ਚ ਤੁਹਾਡੇ ਡੈਡੀ ਦਾ ਪਰਸ ਕੱਢਿਆਗਾ। ਇਹਦੇ ਵਿੱਚ ਕਾਫੀ ਚੀਜ਼ਾਂ ਨੇ ਮੈਨੂੰ ਲੱਗਦਾ। ਦੇਖੀ ਮੰਮੀ, ਕੀ ਕੀ ਹੈ, ਦੱਸਿਓ।
ਦੇਖੋ, ਦੇਖ ਲਓ ਖੋਲ ਕੇ।
ਡੈਡੀ ਦੇ ਡੈਡੀ ਦਾ ਪਰਸ ਆ, ਮਤਲਬ ਰਿੱਕੀ ਦੇ ਦਾਦਾ ਜੀ ਦਾ। ਬਾਪੂ ਦੀ ਹੈ ਇਹ। ਹਾਂ। ਉੱਥੇ ਬੈਠੋ ਮੰਮਾ, ਉੱਥੇ ਵਧੀਆ ਹੋਣੇ, ਉੱਥੇ ਬੈਠੋ ਤੁਸੀਂ।
ਇਹ ਬਾਪੂ ਨੇ ਠੋਲੂ ਇਕੱਠੇ ਕਰੇ ਸੀਗੇ, ਕਹਿੰਦਾ ਮੈਂ ਉਹਦੇ ਪੋਤਿਆਂ ਦੇ।
ਡੈਡੀ ਦੇਖਿਓ, ਮੇਰੀ ਗੱਲ ਸੁਣੋ ਡੈਡੀ, ਇਹਦਾ ਸ਼ੀਸ਼ਾ ਨਿਕਲਿਆ ਪਿਆ ਘੜੀ ਦਾ। ਆ ਠੋਲੂ, ਇਹ ਠੋਲੂ ਮੰਮੀ।
ਇਹ ਉਹ ਕਹਿੰਦਾ ਸੀ ਮੈਂ ਉਹਦੇ ਪੋਤਿਆਂ ਦੇ ਵਿਆਹ ਨੂੰ ਸਿੱਟੂ। ਵੱਡੇ ਠੋਲੂ ਇਕੱਠੇ ਕਰੇ ਸੀ ਉਹਨੇ।
ਲੈ।
ਉਹ ਰਾਜੂ ਦੇ।
ਅੱਛਾ, ਵਿਆਹ ਤੇ ਸਿੱਟੇ ਸੀ ਇਹ ਠੋਲੂ ਦੋਨਾਂ ਦੇ ਵਿਆਹਾਂ ਤੇ। ਮੰਮੀ, ਚਪਾਨੀਆਂ ਚਪੂਨੀਆਂ ਹੋਣੀਆਂ ਨੇ ਇਹ ਚ। ਹੋਰ ਕੀ ਹੈ ਡੈਡੀ? ਬਸ ਇਹ ਬਾਪੂ ਪਰਸ ਕਿੱਥੇ ਲੈ ਕੇ ਜਾਂਦਾ ਹੁੰਦਾ ਸੀ?
ਪੁਰਾਣੇ ਠੋਲੂ ਆ।
ਹਾਂ ਮੰਮੀ, ਪੁਰਾਣਾ ਇੱਕਾ।
ਪੁਰਾਣੇ ਨੇ ਉਹ।
ਗੁੱਡੇ ਗੁੱਡੇ।
ਕਹਿੰਦਾ ਵੱਡਾ ਠੋਲੂ ਮੈਨੂੰ ਦੇ ਦੇ, ਦੋ ਲੈ ਲਓ ਛੋਟੇ।
ਵੀ ਮੈਂ ਆਪਦੇ ਪੋਤਿਆਂ ਹਾਂ।
ਜੇ ਕਿਸੇ ਜਵਾਕਾਂ ਕੋਲੇ ਹੁੰਦੇ। ਕਹਿ ਦਿੰਦਾ ਮੈਨੂੰ ਵੱਡਾ ਠੋਲੂ ਦੇ ਦਿਓ, ਜਿਹਦੇ ਕੋਲ ਹੈਗਾ ਮੈਥੋਂ ਦੋ ਦੂਜੇ ਲੈ ਲਓ। ਮੈਂ ਕਹਿ ਦਿੰਦੀ ਬਾਪੂ ਕਿਸੇ।
ਅੱਛਾ, ਇਹ ਤੁਸੀਂ ਬਾਪੂ ਦੀ ਯਾਦ ਸਾਂਭ ਕੇ ਰੱਖੀ ਹੋਈ ਹੈ।
ਆਹ ਦੇ ਬੱਚੇ ਠੋਲੂ ਨੇ, ਅੱਧੇ ਸਿੱਟ ਤੇ ਸੀ, ਅੱਧੇ ਰਾਜੂ ਦੇ ਵਿਆਹ ਨੂੰ। ਇਹ 500 ਦੇ ਸੀਗੇ।
ਦੇਖ ਲੈ, ਆ ਵਿਆਹ ਵੇਲੇ ਪੋਟਲੀ ਸਾਂਭ ਕੇ ਰੱਖੀ ਹੋਈ।
ਕਹਿੰਦਾ ਮੇਰੇ ਪੋਤਿਆਂ ਦੇ ਵਿਆਹ ਨੂੰ ਸਿੱਟੇ।
ਠੀਕ ਹੈ ਫਿਰ ਬਾਈ।
ਪਹਿਲਾਂ ਹੀ ਚੱਲ ਗਿਆ ਵਿਚਾਰਾ।
ਵਿਚਾਰਾ ਹੈ ਨਾ, ਦੇਖ ਕੇ ਵੀ ਨਹੀਂ ਗਿਆ। ਬੇਬੇ ਵੀ ਪਹਿਲਾਂ ਹੀ ਚੱਲ ਗਈ ਹੈ ਨਾ। ਹਾਂ, ਉਹ ਵੀ ਹੈ ਮੰਮੀ ਇਹ ਚ।
ਉਹ ਤਾਂ ਪੰਜੀਆਂ।
ਪੰਜੀਆਂ।
ਹਾਂ।
ਡੈਡੀ, ਪੰਜੀਆਂ ਕਿੰਨੀਆਂ ਹੌਲੀਆਂ ਨੇ ਪੰਜੀਆਂ।
ਠੋਲੂ ਵੱਡੇ।
ਸਾਰਾ ਦਿਨ, ਰਾਤ ਨੂੰ ਤਾਂ ਲਾਉਂਦੇ ਹੋਣਗੇ।
ਉਹ ਰਾਤ ਨੂੰ ਵੀ ਨਹੀਂ ਸੀ ਲਾਉਂਦਾ, ਇੱਕ ਕੜਾ ਇੱਕ ਘੜੀ।
ਅੱਛਾ, ਉੱਥੇ ਜਾਂਦੇ ਹੁੰਦੇ ਸੀ ਨਾ ਤਪੇ।
ਕੜੇ ਵਾਲਾ ਵੱਜਦਾ ਸੀ ਹਨਾ ਜੀ। ਭਸੌੜ ਤੇਰੇ ਬਾਪੂ ਦੀਆਂ ਭੂਆ ਸੀ, ਭੈਣਾਂ ਸੀ ਨਾ, ਉਹ ਕਹਿੰਦੀਆਂ ਹੁੰਦੀਆਂ, ਕਹਿੰਦੀਆਂ ਜਦ ਸਾਡਾ ਭਰਾ ਆਉਂਦਾ ਹੁੰਦਾ, ਕਹਿੰਦੀਆਂ ਐਂ ਕਹਿੰਦੇ ਹੁੰਦੇ ਕੜੇ ਵਾਲਾ ਆ ਗਿਆ।
ਅੱਛਾ।
ਸੋਨੇ ਦਾ ਕੜਾ ਪਾ ਕੇ ਰੱਖਦਾ ਹੁੰਦਾ, ਇੱਕ ਸ਼ਾਮ
ਰਿੱਕੀ ਵਾਂਗੂ, ਰਿੱਕੀ ਕਈ ਵਾਰ ਮੈਨੂੰ ਲੱਗਦਾ ਵੀ ਰਿੱਕੀ, ਮੈਂ ਕਿਹਾ ਤੂੰ ਜਮੀ ਵਾ।
ਹਾਂ, ਇੱਕ ਘੜੀ, ਇੱਕ ਘੜੀ
ਹਾਂ,
ਬੰਨ ਕੇ ਰੱਖਦਾ।
ਠੀਕ ਹੈ ਫਿਰ।
ਲਓ ਵੀ ਅੱਖਰ ਚਲਾ ਰਹੇ ਆ ਹੁਣ। ਕਿੰਨੇ ਜਾ ਕੇ ਕਿੰਨੇ ਰਹਿ ਗਏ?
ਚਾਰ ਪੰਜ ਚੱਲ ਪਏ।
ਬੂਟ ਵੀ ਜਗਣਗੇ ਹਨਾ, ਬੂਟ ਵੀ ਜਗਣਗੇ ਜੀ।
ਚਾਚਾ ਹੀ ਕਰੀ ਜਾਂਦਾ ਉਧਰ, ਚਾਚਾ ਗੱਡੀ ਦੇ ਹੱਥ ਮਾਰੀ ਜਾਂਦਾ ਗਾ।
ਹੈਂ
ਬੂਟਾਂ ਕਰਕੇ ਤਾਂ ਪੰਗਾ ਲੈਤਾ,
ਹੈ।
ਹੈਂ,
ਬੂਟਾਂ ਕਰਕੇ ਤਾਂ ਪੰਗਾ ਲੈ, ਬੂਟ ਨਾ ਜਾ ਕੇ ਫਿਰ ਕੀ ਫਾਇਦਾ।
ਬੂਟ ਜਗਣੇ ਜ਼ਰੂਰੀ ਆ, ਬੂਟ ਜਗਣੇ ਵਾਲੇ ਜ਼ਰੂਰੀ ਆ। ਹਾਂ, ਬੂਟ ਪੰਗਾ ਦਾ ਬੂਟਾ ਕਰਕੇ ਲਿਆ ਮਾੜਾ ਮਰਵਾਈ ਚਮਕਾ ਜਾ। ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਹਾਂ, ਉਸ ਤੋਂ ਬਾਅਦ ਕਰਦੇ ਆਪਾਂ ਸਫਾਈਆਂ, ਸਵੇਰੇ ਕਰਾਵਾਂਗੇ ਪਾਠ।
ਐਸੀ ਹੈਗੀ ਆ ਨਾ ਸੀਬੀਆਈ ਹੈਗਾ ਨਾ ਸੇਠੀ ਹੈਗਾ, ਐਸੀ ਹੈਗੀ ਆ ਇਕੱਲੀ।
ਐਵੇਂ ਜਿਹੜਾ ਜਗਣਾ ਉਹਦਾ ਜਗਾ ਦੇ।
ਐਸ ਐਚ ਰਹੀ ਗਿਆ ਸ਼ੂ ਚੱਪਲਾਂ ਚੱਪਲਾਂ ਲੱਗਦੀਆਂ ਹੁੰਦੀਆਂ ਹੁਣੇ।
ਹਾਂ
ਬਾਈ ਤਿੰਨ ਤਾਂ ਆਹ ਚੱਲਦੇ ਆ, ਉਹ ਹੀ ਇੱਕ ਚੱਲਦੀ ਐਸ ਸੀ ਬੀ ਵਾਲੀ ਓਏ। ਚਲਾਈ ਇੱਕ ਵਾਰੀ, ਚਲਾਈ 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 ਚਲਾਈ।
ਲਓ ਵੀ ਅੱਖਰ ਚਾਲੂ ਕਰਨ ਲੱਗਿਆ ਫਾਈਨਲੀ, ਹੈਨਾ।
ਮਾਹੌਰ ਕੀ ਨਾ ਚਾਏ
ਚਾਹ ਪੀ ਲਓ।
ਚਾਹ ਪੀਣ ਵਾਲੀ ਆਪਾਂ ਹੋਰ ਕਾਹਦੇ ਲਿਆ।
ਹਾਂ,
9882 61664 ਹੈ। ਉਹਦੇ ਬਾਅਦ 10 ਦਾ ਨੰਬਰ ਆ ਗਿਆ।
99084 ਇਹ ਸਾਡੇ ਪਰਸਨਲ ਨੰਬਰ ਨੇ, ਹੈਨਾ।
ਹਾਂ ਹਾਂ
ਜਿਹੜਾ ਆਰਡਰ ਵਾਲਾ ਨੰਬਰ ਆ ਉਹ ਹੈਗਾ ਆਪਣਾ 9464700050,
ਹਾਂ
ਜਿਹਦੇ WhatsApp ਤੇ ਤੁਸੀਂ ਆਰਡਰ ਕੋਈ ਵੀ ਕਰ ਸਕਦੇ ਹੋ। ਉਹ ਨੰਬਰ ਚਾਹੇ ਸੇਵ ਕਰ ਲਓ, ਮੈਸੇਜ ਕਰ ਦਿਓ ਸਾਨੂੰ ਇੱਕ ਵਾਰੀ, ਅਸੀਂ ਸੇਵ ਕਰ ਲਾਂਗੇ, ਉਹਤੇ ਸਟੇਟਸ ਲਾਇਆ ਕਰਾਂਗੇ, ਹੈਨਾ।
ਹਾਂ, ਜਿਹੜੇ ਗਰੁੱਪ।
9464700050, ਉਹ 'ਤੇ ਥੋੜ੍ਹੇ ਟਾਈਮ ਨੂੰ ਅਸੀਂ WhatsApp ਚਲਾ ਲਾਂਗੇ, ਬਸ ਇੱਕ ਅੱਧੇ ਦਿਨ 'ਚ ਤੁਹਾਨੂੰ ਸਾਰਿਆਂ ਨੂੰ ਦੱਸ ਦਾਂਗੇ ਸਟੋਰੀ ਪਾ ਕੇ। ਉਹਨਾਂ 'ਚ ਸਾਡਾ ਤੁਸੀਂ Instagram page follow ਕਰ ਲਓ, Sibia and Sethi shoes, ਉਹਦੀ ਅਸੀਂ Instagram 'ਤੇ ਸਟੋਰੀ ਪਾਉਂਦੇ ਰਹਿੰਦੇ ਹਾਂ, ਉਹਨੂੰ ਸਾਰੇ ਜਣੇ ਫੋਲੋ ਕਰ ਲਓ, ਉੱਥੇ ਹੀ ਸਾਰੇ ਬੂਟਾਂ ਦੀ ਅਪਡੇਟ ਦਿਆ ਕਰਾਂਗੇ। ਲਓ ਵੀ ਲੱਗੇ ਆ ਅੱਖਰ ਔਨ ਕਰਨ, ਜੀ ਗੱਲ ਹੈ ਸੁੱਚ ਲਾਉਣ।
ਉਲਝ ਗਿਆ ਤਾਂ।
ਛੱਡਤੀ।
ਛੱਡਤੀ, ਛੱਡਤੀ। ਲੋ ਵੀ ਲੱਗੇ ਅੱਖਰ ਆਨ ਕਰਨ, ਗੇਜੀ ਗੱਲ ਸੁੱਚ ਲਾਉਣ। ਉਲਝ ਗਿਆ ਤਾਂ।
ਛੱਡਤੀ।
ਛੱਡਤੀ, ਛੱਡਤੀ।
ਓਕੇ।
ਹਾਂ, ਵਾਹ ਓਏ, ਬਣ ਗਈ ਗੱਲ ਹਨਾ।
ਉਹ ਸਕਿੱਲ ਕਿੱਥੇ ਆ?
ਜੇ ਹੁਣ ਨਹੀਂ ਬਣੂਗੀ, ਤੋਂ ਬਾਅਦ ਤਾਂ ਬਣਦੀ ਹੈ ਫਿਰ।
ਸਕਿੱਲ ਚ ਸਟਾਰ ਬਿੱਟ ਪਾ।
ਜੇ ਹੁਣ ਨਹੀਂ ਬਣਦੀ ਨਾ, ਫਿਰ ਇਹ ਤੋਂ ਬਾਅਦ ਨਹੀਂ ਬਣਦੀ।
ਫੇਰ ਨਹੀਂ ਬਣਦੀ। ਆ ਬੰਦ ਕਰੀ ਵੜਿਆ। ਲਓ ਵੀ ਮਿੱਤਰੋ, ਉੱਪਰ ਸਾਰੇ ਕਿਤੇ ਪੋਚਾ ਲਾ ਕੇ ਗੱਲ ਬਣਾਤੀ ਆਪਾਂ, ਤੇ ਥੱਲੇ ਰਹਿ ਗਿਆ ਪੋਚਾ ਹੁਣ। ਗੇਜੀ ਮਾਰੀ ਜਾਂਦਾ ਵੈਕਿਊਮ ਬਸ ਹੁਣ ਥੱਲੇ ਲਾਉਣੇ ਪੋਚਾ।
ਹਾਂਜੀ ਗਾਇਜ਼, ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਣਾ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਹਾਂਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ। ਜਲਦੀ ਮਿਲਦੇ ਹਾਂ ਆਪਾਂ ਆਪਣੇ ਸਟੋਰ ਤੇ ਪਾਠ ਕਰਵਾਵਾਂਗੇ ਕੱਲ ਨੂੰ, ਠੀਕ ਹੈ? ਤੇ ਨਾਲੇ ਸਾਡਾ ਆਜੂਗਾ ਸਟਾਕ। ਜਲਦੀ ਮਿਲਦੇ ਹਾਂ ਵਧੀਆ ਸਟਾਕ ਦੇ ਨਾਲ। Bye bye guys.